ਨੇ ਆਪਣੇ, ਉਹਨਾਂ ਨੂੰ ਸਮਰਪਿਤ ਹੈ ਜੀ, ਉਹਨਾਂ ਦੇ ਮੰਮੀ ਡੈਡੀ ਨੂੰ ਸਮਰਪਿਤ ਹੈ ਜੀ। ਇਹ ਸੌ ਕਿਲੋਮੀਟਰ ਤੋਂ ਸਪੈਸ਼ਲ ਆਏ ਨੇ ਜੀ ਵੀਰ ਜੀ। ਔਰ ਜੈ ਮਾਤਾ ਦੀ ਦੋਸਤੋ, ਭਾਜੀ ਆਏ ਨੇ, ਸੁਖਦੇਵ ਸਿੰਘ ਇਹਨਾਂ ਦਾ ਨਾਮ ਹੈ ਜੀ। ਇਹ ਆਏ ਨੇ ਜਲੰਧਰ ਤੋਂ, ਖਾਸ ਸਪੈਸ਼ਲ ਆਏ ਨੇ ਮਲੌਦ, ਔਰ ਬਹੁਤ ਦੂਰੋਂ, ਲਗਭਗ ਮੇਰੇ ਹਿਸਾਬ ਨਾਲ ਸੱਤਰ ਅੱਸੀ ਕਿਲੋਮੀਟਰ, ਅੱਸੀ ਕਿਲੋਮੀਟਰ ਹੋਏਗਾ ਜਲੰਧਰ, ਜ਼ਿਆਦਾ ਹੀ।
ਜ਼ਿਆਦਾ ਹੀ ਹੈ।
ਵਰਤ ਕੇ ਪਤਾ ਲੱਗਦਾ, ਜਿਵੇਂ ਕਹਿੰਦੇ ਨੇ ਰਾਹ ਪੈ ਜਾਣੀ ਹੈ ਜਾਂ ਵਾਹ ਪੈ ਜਾਣੀ ਹੈ। ਸੌ ਕਿਲੋਮੀਟਰ ਤੋਂ ਸਪੈਸ਼ਲ ਆਏ ਨੇ ਜੀ ਵੀਰ ਜੀ। ਔਰ ਇਹਨਾਂ ਨੇ ਮੈਨੂੰ ਆ ਕੇ ਦੱਸਿਆ ਨਹੀਂ ਕੁਛ। ਇਹ ਕਹਿੰਦੇ ਜੀ ਛੋਟੀ ਫਰਿੱਜ ਦੀ ਤੁਸੀਂ ਐਡ ਪਾਈ ਆ, ਉਹ ਸਾਨੂੰ ਚਾਹੀਦੀ ਆ। ਚਲੋ ਮੇਰੀ ਡੀਲ ਹੋਈ ਇਹਨਾਂ ਨਾਲ, ਮੈਂ ਫਰਿੱਜ ਦੇ ਪੈਸੇ ਵੀ ਲੈ ਲਏ। ਬਾਅਦ ਵਿੱਚ ਇਹਨਾਂ ਨੇ ਮੈਨੂੰ ਸਰਪ੍ਰਾਈਜ਼ ਦਿੱਤਾ ਕਿ ਇਹ ਫਰਿੱਜ ਜਿਹੜੀ ਲੱਗਣੀ ਹੈ, ਇਹ ਜੋ ਕਿ ਜਲੰਧਰ ਦੇ ਵਿੱਚ ਇੱਕ ਐਂਬੂਲੈਂਸ ਦਾ ਚੱਲਦੀ ਨੇ ਆਪਣੇ, ਉਹਨਾਂ ਨੂੰ ਸਮਰਪਿਤ ਹੈ ਜੀ, ਉਹਨਾਂ ਦੇ ਮੰਮੀ ਡੈਡੀ ਨੂੰ ਸਮਰਪਿਤ ਹੈ ਜੀ ਇਹ, ਕਿ ਇਹ ਜਿੰਨੇ ਵੀ ਇਹ ਮਤਲਬ ਜਿਹੜੀ ਫਰਿੱਜ ਹੈ ਇਹ ਖਾਸ ਕਰਕੇ ਇਹ ਆਪਣੀ ਉਹ ਉਸ ਗੱਡੀ ਦੇ ਵਿੱਚ ਲੱਗਣ ਜਾ ਰਹੀ ਹੈ। ਉਨੀ ਹੀ ਜਗ੍ਹਾ ਇਹਨਾਂ ਨੇ ਤਿਆਰ ਕਰਕੇ ਰੱਖੀ ਹੋਈ ਹੈ। ਜਿਵੇਂ ਕਿ ਕੋਈ ਮਰੀਜ਼ ਹੈ, ਮਰੀਜ਼ ਲਈ ਜਿਵੇਂ ਠੰਡੇ ਪਾਣੀ ਦੀ ਆਵਸ਼ਕਤਾ। ਦੇਖੋ ਅਗਰ ਮੈਨੂੰ ਪਹਿਲਾਂ ਪਤਾ ਹੁੰਦਾ ਭਾਜੀ ਦੇ ਕਹਿਣ ਮੰਗਰ ਸ਼ਾਇਦ ਆਪਾਂ ਪੈਸੇ ਬਣਾ ਲੈਂਦੇ ਹਨਾ, ਪਰ ਇਹ ਇਹ ਡੀਲ ਹੋਣ ਤੋਂ ਬਾਅਦ ਇਹਨਾਂ ਨੇ ਸਰਪ੍ਰਾਈਜ਼ ਦਿੱਤਾ ਮੈਨੂੰ। ਬਹੁਤ ਵਧੀਆ ਲੱਗਿਆ ਇਹਨਾਂ ਦਾ ਇਹ ਵੀ ਗੱਲ ਦਾ ਸੁਭਾਅ ਵਧੀਆ ਲੱਗਿਆ ਕਿ ਇਹਨਾਂ ਨੂੰ ਕੋਈ ਲਾਲਚ ਨਹੀਂ ਸੀ ਕਿ ਹਾਂ ਵੀ ਦੀਪਕ ਭਾਜੀ ਕੋਲੇ ਆਏ ਆ, ਪਹਿਲਾਂ ਆਪਾਂ ਗੱ- ਦੱਸੀਏ ਕਿ ਕਿਹੜੀ ਗੱਡੀ ਦੇ ਵਿੱਚ ਲੱਗਣੀ ਆ, ਫਿਰ ਆਪਣਾ ਰੇਟ ਤੈਅ ਹੋਵੇ ਜਾਂ ਕੋਈ ਰਿਆਇਤ ਹੋਵੇ। ਚਲੋ ਇਹ ਵਧੀਆ ਗੱਲ ਲੱਗੀ ਮੇਰੀ, ਮੈਨੂੰ ਭਾਜੀ ਦੀ ਬਹੁਤ ਜ਼ਿਆਦਾ ਵਧੀਆ ਲੱਗੀ। ਔਰ ਬਹੁਤ ਵਧੀਆ ਸਰਵਿਸ ਹੈ ਇਹਨਾਂ ਦੀ, ਬਹੁਤ ਵਧੀਆ ਗੱਲਬਾਤ ਹੈ। ਇੱਥੇ ਆ ਕੇ ਇੱਕ ਸਾਧੂ ਮਹਾਤਮਾ ਜੀ ਆਏ ਸਾਡੇ ਕੋਲੇ, ਉਹ ਮੋਬਾਈਲ ਦਿਖਾਉਣ ਆਏ ਸੀ ਪੁਰਾਣਾ। ਦੇਖੋ ਉਹ ਵੀ ਮੈਂ ਜ਼ਿਕਰ ਕਰ ਦੇਣਾ, ਇਹਨਾਂ ਨੂੰ ਸ਼ਾਇਦ ਨਹੀਂ ਦੱਸਿਆ ਮੈਂ, ਇਹਨਾਂ ਨੂੰ ਪਤਾ ਨਹੀਂ। ਤੇ ਮਤਲਬ ਜਦੋਂ ਉਹਨਾਂ ਨੇ ਉਹ ਮੋਬਾਈਲ ਮੈਨੂੰ ਦਿਖਾਉਣ ਆਏ, ਮੈਂ ਕਿਹਾ ਬਾਬਾ ਜੀ ਨਵਾਂ ਲੈ ਲਓ ਮੋਬਾਈਲ। ਇਹਨਾਂ ਨੇ ਕੁਛ ਨਹੀਂ ਕਰਿਆ, ਮੈਨੂੰ ਪੇਮੈਂਟ ਦਿੱਤੀ ਨਵੇਂ ਮੋਬਾਈਲ ਦੀ, ਉਹਨਾਂ ਨੂੰ ਮੋਬਾਈਲ ਦਿੱਤਾ। ਉਹਨਾਂ ਨੂੰ ਪਤਾ ਵੀ ਨਹੀਂ ਲੱਗਿਆ ਕਿ ਕਿਹਨੇ ਦਿੱਤਾ ਮੋਬਾਈਲ। ਔਰ ਮੈਨੂੰ ਕਹਿੰਦੇ ਬੇਟਾ ਇਹ ਕਿਵੇਂ? ਮੈਂ ਕਿਹਾ ਜੀ ਇਹਨਾਂ ਨੇ ਦਿੱਤਾ। ਮੈਂ ਇਹਨਾਂ ਦਾ ਨਾਮ ਲੈ ਕੇ ਕਿਹਾ ਜ਼ਰੂਰ ਕਿ ਭਾਈ ਸਾਹਿਬ ਆਏ ਨੇ, ਇਹਨਾਂ ਨੇ ਮੋਬਾਈਲ ਤੁਹਾਨੂੰ ਗਿਫਟ ਕੀਤਾ ਜੀ। ਮਤਲਬ ਬਹੁਤ ਘੱਟ ਇਨਸਾਨ ਹੁੰਦੇ ਨੇ ਇਦਾਂ ਦੇ ਜਿਹੜੇ ਕਿ ਫੀਲਿੰਗਸ ਨਾਲ ਰਹਿੰਦੇ ਨੇ, ਫੀਲਿੰਗਸ ਹੁੰਦੀਆਂ ਨੇ ਜਿਨ੍ਹਾਂ ਦੇ ਅੰਦਰ। ਇਹ ਵਾਕਿਆ ਹੀ ਸੁਖਦੇਵ ਸਿੰਘ ਜੀ ਦੇ ਅੰਦਰ ਫੀਲਿੰਗਸ ਨੇ, ਮਤਲਬ ਮੈਨੂੰ ਲੱਗੀਆਂ, ਵਰਤ ਕੇ ਪਤਾ ਲੱਗਦਾ, ਜਿਵੇਂ ਕਹਿੰਦੇ ਨੇ ਰਾਹ ਪੈ ਜਾਣੀ ਹੈ ਜਾਂ ਵਾਹ ਪੈ ਜਾਣੀ ਹੈ। ਮੈਨੂੰ ਵਧੀਆ ਲੱਗਿਆ ਇਹਨਾਂ ਦਾ ਸਾਰਾ। ਵੀਰ ਜੀ ਮੈਂ ਬਹੁਤ ਤੁਹਾਡਾ ਮਤਲਬ ਮੈਨੂੰ ਵਧੀਆ ਲੱਗਿਆ ਤੁਹਾਡੇ ਨਾਲ। ਬਾਕੀ ਇਹ ਆਪਣੇ ਮੂੰਹੋਂ ਦੱਸਣਗੇ ਇੱਥੇ ਆ ਕੇ ਇਹਨਾਂ ਨੂੰ ਕਿਵੇਂ ਫੀਲ ਹੋਇਆ। ਮਤਲਬ ਇਹ ਇੰਨੇ ਦੂਰ ਆਏ ਨੇ, ਸੌ ਕਿਲੋਮੀਟਰ ਦੂਰ ਆਏ ਨੇ, ਮਤਲਬ ਕਿ ਇਹਨਾਂ ਨੂੰ ਠੀਕ ਲੱਗਿਆ ਜਾਂ ਇੱਥੇ ਸਭ ਵੈਸੇ ਹੀ ਹੈ ਕਿ ਇਹਨਾਂ ਦਾ ਮੂਡ ਹੀ ਖਰਾਬ ਹੋਇਆ। ਹਾਂਜੀ ਵੀਰ ਜੀ, ਸੁਖਦੇਵ ਜੀ।
ਸਤਿ ਸ਼੍ਰੀ ਅਕਾਲ ਦੀਪਕ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ thanks ਤੁਹਾਡਾ ਕਿ ਤੁਸੀਂ ਜੋ ਤੁਸੀਂ ਇਹ ਚੀਜ਼ ਸਾਨੂੰ ਦਿਖਾਈ ਹੈ, ਸ਼ਾਇਦ ਇੱਕ ਕਿਸੇ ਕੋਲ ਨਹੀਂ ਹੈਗੀ ਭਾਜੀ। ਤੇ ਸਾਨੂੰ ਇਹੀ ਚੀਜ਼ ਚਾਹੀਦੀ ਸੀ ਕਿ ਜਦੋਂ ਅਸੀਂ ਪੇਸ਼ੈਂਟ ਲੈ ਕੇ ਜਾਈਦਾ, ਕਈ ਵਾਰੀ ਰਸਤੇ ਸਿੱਕ ਪੇਸ਼ੈਂਟ ਹੁੰਦਾ ਤੇ ਉਹਨੂੰ ਪਿਆਸ ਲੱਗਦੀ ਹੈ ਜੀ, ਅਗਰ ਗੱਡੀ ਰੋਕੀਏ ਦਸ ਪੰਦਰਾਂ ਮਿੰਟ ਲੱਗ ਜਾਂਦੇ ਆ, ਤੇ ਅਸੀਂ ਚਾਹੁੰਦੇ ਸੀ ਕਿ ਦਸ ਪੰਦਰਾਂ ਮਿੰਟ ਬਚ ਜਾਣ।
ਅੱਛਾ ਜੀ। ਹੂੰ
ਔਰ ਇਹ ਇਹਦੇ 'ਚ ਅਸੀਂ ਪਾਣੀ ਰੱਖਾਂਗੇ ਫਰਿੱਜ।
ਹਾਂ, ਬਹੁਤ ਸਪੇਸ ਆਈ ਹੈ ਦੇਖੋ। ਹੂੰ ਹੂੰ
ਹਾਂਜੀ, ਇਹਦੇ 'ਚ ਠੰਡਾ ਪਾਣੀ ਰੱਖਾਂਗੇ, ਪੇਸ਼ੈਂਟ ਵਾਸਤੇ ਵੀ ਰੱਖਾਂਗੇ ਔਰ ਪੇਸ਼ੈਂਟ ਦੇ ਰਿਲੇਟਿਵ ਵਾਸਤੇ ਵੀ ਰੱਖਾਂਗੇ।
ਠੀਕ ਹੈ ਜੀ।
ਤੇ ਸਾਨੂੰ ਸਾਡਾ ਮਨ ਨਹੀਂ ਕਰਦਾ ਇੱਥੋਂ ਜਾਣ ਨੂੰ। ਔਰ ਮੈਂ ਆਪਣੇ ਮਨ 'ਚ ਹੀ ਸੋਚਦਾ ਸੀਗਾ, ਜਦੋਂ ਸਾਨੂੰ ਭਾਈ ਨੇ ਕਿਹਾ ਕਿ ਕਿਸੇ ਜਗ੍ਹਾ 'ਤੇ ਪਈ ਹੈ, ਉੱਥੋਂ ਜਾ ਕੇ ਲੈ ਕੇ ਆਓ, ਦਿਖਾ ਕੇ ਲਿਆਓ। ਭਾਈ ਨੇ ਮੁੰਡੇ ਨੂੰ ਭੇਜਿਆ ਅਤੇ ਮੈਂ ਆਪਣੇ ਫਰੈਂਡ ਹੈਪੀ ਭਾਈ ਨੂੰ ਇਹ ਗੱਲ ਕਹੀ ਕਿ ਹੈਪੀ ਭਾਜੀ, ਜੋ ਭਾਈ ਦੀ ਨੇਚਰ ਹੈ ਨਾ, ਸ਼ੋਅਰੂਮ ਚਾਹੀਦਾ ਭਾਈ ਨੂੰ, ਸ਼ੋਅਰੂਮ ਹੋਵੇ ਇਹਨਾਂ ਦਾ। ਔਰ ਬਾਈ ਗੋਡ ਜਦੋਂ ਅਸੀਂ ਪਹੁੰਚੇ ਹਾਂ ਅਤੇ ਕਹਿੰਦੇ ਕਿ ਸ਼ੋਅਰੂਮ ਤਿਆਰ ਹੋ ਰਿਹਾ ਭਾਈ ਦਾ। ਅਤੇ ਭਾਜੀ ਬਹੁਤ ਵਧੀਆ, ਤੁਹਾਨੂੰ ਇੰਨਾ ਕੁ ਵਧੀਆ ਲੱਗਿਆ ਨਾ ਮਿਲ ਕੇ, ਮੈਂ ਬਿਆਨ ਨਹੀਂ ਕਰ ਸਕਦਾ ਜੀ, ਬਿਆਨ ਨਹੀਂ ਕਰ ਸਕਦਾ।
ਹੂੰ thank you so much, thank you, thank you. ਜੈ ਮਾਤਾ ਦੀ, ਜੈ ਮਾਤਾ ਦੀ, ਬਹੁਤ ਜੈ ਮਾਤਾ ਦੀ।
ਜੈ ਮਾਤਾ।